ਸਿੰਘ ਹੈ ਜੀ।
ਕੀ ਮ- ਕੀ ਮਾਣ ਮਹਿਸੂਸ ਕਰਦੇ ਹੋ?
ਮੈਂ ਬਹੁਤ ਮਾਣ ਮਹਿਸੂਸ ਕਰਦਾ ਜੀ। ਸਭ ਨੂੰ ਬੱਚਿਆਂ ਨੂੰ ਉਤਸ਼ਾਹ ਦੇਣਾ ਚਾਹੀਦਾ ਹੈ ਆਪਣੇ ਬੱਚਿਆਂ ਨੂੰ ਅੱਗੇ ਲਿਜਾਣ ਵਾਸਤੇ। ਬਾਕੀ ਦੂਜਾ ਜੋ ਅੱਜ ਦੁਨੀਆ ਤੇ ਚੱਲ ਰਿਹਾ, ਵੀਹ ਵੀਹ ਸਾਲ, ਅਠਾਰਾਂ ਅਠਾਰਾਂ ਸਵਾ ਸਾਲ ਦੇ ਬੱਚੇ ਨਸ਼ਿਆਂ ਨਾਲ ਮਰ ਰਹੇ ਨੇ, ਇਹ ਬਿਲਕੁਲ ਗਲਤ ਗੱਲ ਆ। ਇਹ ਹੋਣਾ ਨਹੀਂ ਚਾਹੀਦਾ। ਸਾਰੇ ਮਿਲ ਕੇ ਹੰਭਲਾ ਮਾਰੀਏ, ਇਹ ਨਸ਼ਿਆਂ ਦਾ ਖਾਤਮਾ ਕਰੀਏ।
ਤੁਸੀਂ ਇੱਕ ਪਿਤਾ ਹੋਣ ਦੇ ਨਾਤੇ ਲੜਕੀ ਨੂੰ ਕਿਵੇਂ ਦੇਖਦੇ ਹੋ?
ਮੈਂ ਜੀ, ਮੇਰਾ ਇਹ ਬੇਟਾ ਹੀ ਹੈ। ਇਹਨੂੰ ਮੈਂ ਇਹਦੀ ਉਹ ਮੈਂ ਤਾਂ ਇਹ ਜੋ ਖੁਰਾਕ ਵਗੈਰਾ ਸੀ ਨਾ, ਮੈਂ ਖੁਦ ਬਣਾ ਕੇ ਭੇਜਦਾ ਸੀ। ਜੋ ਵੀ ਕੋਈ ਕਮੀ ਨਹੀਂ ਰਹਿਣੀ ਚਾਹੀਦੀ ਜੋ ਵੀ ਹੈ। ਬਾਕੀ ਮੇਰਾ ਦਮਾਦ ਆ ਜਿਹੜਾ, ਉਹ ਬਹੁਤ ਖੁਦ ਸਪੋਰਟਸਮੈਨ ਆ, ਇਹੀ ਗੇਮਾਂ ਥਰੋ ਕਰਦਾ, ਉਹ ਤੋਂ ਬਹੁਤ ਜ਼ਿਆਦਾ। ਲੋਕਾਂ ਨੂੰ ਮੈਂ ਇਹ ਕਹਿਣਾ ਚਾਹੂੰਗਾ ਜੀ, ਆਪਣੇ ਬੱਚਿਆਂ ਨੂੰ ਗੇਮ 'ਚ ਪਾ ਕੇ ਅੱਗੇ ਜੌਬ ਤੇ ਨੌਕਰੀ ਮਿਲ ਜਾਂਦੀ ਹੈ ਜੀ। ਬਾਕੀ ਮੈਂ ਇਹਦੀ ਬੇਟੀ ਦੀ ਸ਼ਾਦੀ ਮੈਂ
ਲੜਕੀ
ਸਾਡੇ ਵੱਡੇ ਵੀਰ ਹਰਜਿੰਦਰ ਸਿੰਘ ਜੀ, ਸਾਡੇ ਵੀਰ ਸਾਡੇ ਵੱਡੇ ਵੀਰ ਹਰਜਿੰਦਰ ਸਿੰਘ ਦੀ ਬੇਟੀ, ਜਿਹੜੀ ਵਿਦੇਸ਼ਾਂ ਦੀ ਧਰਤੀ ਤੇ ਜਾ ਕੇ ਦੋਰਾਹੇ ਸ਼ਹਿਰ ਦਾ ਰੋਸ਼ਨ ਨਾਂ ਰੋਸ਼ਨ ਕੀਤਾ, ਅਸੀਂ ਉਹਨੂੰ ਲੱਖ ਲੱਖ ਵਧਾਈ ਦਿੰਦੇ ਹਾਂ। ਦੋਰਾਹੇ ਸਾਡੇ ਸ਼ਹਿਰ ਦਾ ਨਾਂ ਰੋਸ਼ਨ ਕੀਤਾ। ਬੱਚੇ ਵਧੀਆ, ਤਾਂ ਅਸੀਂ ਕਹਿੰਦੇ ਹਾਂ ਬੱਚਿਆਂ ਨੂੰ ਗੇਮਾਂ ਨਾਲ ਜੁੜਨਾ ਚਾਹੀਦਾ। ਨਸ਼ਿਆਂ ਦੀ ਇਹ ਜਿਹੜੀ ਅੱਜ ਕੱਲ੍ਹ ਬੱਚੇ ਨਸ਼ਿਆਂ ਦੀ ਦੌੜ 'ਚ ਲੱਗ ਗਏ, ਨਸ਼ੇ ਛੱਡ ਕੇ ਗੇ- ਗੇਮਾਂ ਨਾਲ ਜੁੜੋ, ਗਰਾਊਂਡ ਨਾਲ ਜੁੜੋ, ਇਹੀ ਕਹਿੰਦਾ ਜਾਣਾ।
ਦਾ ਮਾਹੌਲ ਹੈ, ਸ਼ਹਿਰ ਦਾ ਮਾਣ ਉੱਚਾ ਉੱਚਾ ਹੋਇਆ, ਪਰਿਵਾਰਾਂ ਦਾ ਮਾਣ ਉੱਚਾ ਹੋਇਆ। ਤੁਸੀਂ ਕਿਹੜੀਆਂ ਗੇਮਾਂ 'ਚ ਭਾਗ ਲੈ ਕੇ ਆਏ?
ਇਹ ਵਰਲਡ ਪੁਲਿਸ ਐਂਡ ਫਾਇਰ games ਦੋ ਹਜ਼ਾਰ ਪੱਚੀ ਨੇ, ਜਿਹੜੀਆਂ ਕਿ ਯੂ ਐਸ ਏ ਵਿੱਚ ਬਰਮਿੰਘਮ ਵਿੱਚ ਅਲਬਾਮਾ ਸ਼ਹਿਰ ਸਿਟੀ ਦੇ ਵਿੱਚ ਹੋਈਆਂ ਸਨ। ਇਹ ਸਤਾਈ ਤੋਂ ਲੈ ਕੇ ਛੇ ਤਰੀਕ ਤੱਕ ਸੀਗੀਆਂ ਤੇ ਅਸੀਂ ਐਥਲੈ- ਮੈਂ ਐਥਲੈਟਿਕਸ 'ਚ ਟਰੈਕ ਐਂਡ ਫੀਲਡ ਇਵੈਂਟ 'ਚ ਪਾਰਟੀਸਪੇਟ ਕੀਤਾ ਸੀ। ਮੇਰੇ ਚਾਰ ਥਰੋ ਇਵੈਂਟ ਸੀ, ਉਹਨਾਂ ਦੇ ਵਿੱਚ ਮੇਰੇ ਮੈਡਲ ਆ, ਤਿੰਨ ਗੋਲਡ ਤੇ।
ਕੀ ਇਹ ਗੇਮਾਂ ਵਰਲਡ ਵਾਈਡ ਨੇ?
ਹਾਂਜੀ ਹਾਂਜੀ।
ਤੁਸੀਂ ਅੱਗੇ ਵੀ ਪਾਰਟੀਸਪੇਟ ਕੀਤਾ ਪਹਿਲਾਂ ਕਿਸੇ ਗੇਮ ਦੇ ਵਿੱਚ?
ਨਹੀਂ, ਮੈਂ ਫਸਟ ਟਾਈਮ।
ਕਿੰਨੇ ਮੈਡਲ ਜਿੱਤੇ ਆ?
ਮੈਂ ਚਾਰ ਮੈਡਲ।
ਇਹ ਤੁਹਾਡੀ ਇਸ- ਜਿਹੜੀ ਕਾਮਯਾਬੀ ਦੇ ਵਿੱਚ ਕਿਹਦਾ ਹੱਥ ਹੈ?
ਮੇਰੇ ਆਪਣਿਆਂ ਦਾ ਤੇ ਮੈਨੂੰ ਬਹੁਤ ਸਪੋਰਟ ਕੀਤੀ ਮੇਰੇ ਫਾਦਰ ਨੇ, ਮੇਰੇ ਹਸਬੰਡ ਮੈਨੂੰ ਬਹੁਤ ਸਪੋਰਟ ਕਰਦੇ ਨੇ। ਉਹ ਖੁਦ ਹੈਮਰ ਥਰੋਅਰ ਨੇ ਔਰ ਬਤੌਰ ਆਰਮੀ ਦੇ ਵਿੱਚ ਉਹ ਜੌਬ ਕਰਦੇ ਨੇ, ਡਾਇਰੈਕਟ ਹੌਲਦਾਰ ਭਰਤੀ ਨੇ, ਤੇ ਉਹ ਵੀ ਮੈਨੂੰ ਬਹੁਤ ਜ਼ਿਆਦਾ ਸਪੋਰਟ ਕਰਦੇ ਆ ਤੇ ਮੇਰੇ ਘਰ ਦੇ, ਮੇਰੇ ਮਦਰ ਇਨ ਲਾਅ, ਮੇਰੇ ਲਾਅ ਫੈਮਿਲੀ ਮੈਨੂੰ ਬਹੁਤ ਸਪੋਰਟ ਕਰਦੀ ਆ।
ਆਮ ਤੌਰ ਤੇ ਲੜਕੀਆਂ ਨੂੰ ਅਹ, ਘਰ ਤੋਂ ਬਾਹਰ ਨਿਕਲਣ ਤੋਂ ਰੋਕਿਆ ਜਾਂਦਾ ਹੈ, ਪਰ ਜਿਹੜਾ ਤੁਸੀਂ ਪ੍ਰਾਪਤੀ ਕੀਤੀ, ਇਹਦੇ ਬਾਰੇ ਕੀ ਕਹੋ?
ਕਿਹੜੀ ਗੇਮ 'ਚ ਕੀ ਕੀ ਲੈ ਕੇ ਆਏ ਹੋ?
ਮੈਂ ਲੜਕੀਆਂ ਨੂੰ ਕੀ ਮੈਸੇਜ ਹੈ?
ਪਰ ਅੱਜ ਦਾ ਟਾਈਮ ਤਾਂ ਚੇਂਜ ਹੋ ਗਿਆ, ਹੁਣ ਹਰ ਕੋਈ ਆਪਣੇ ਬੱਚਿਆਂ ਨੂੰ ਅੱਗੇ ਲਿਜਾਣ ਦੀ ਹੀ ਕੋਸ਼ਿਸ਼ ਕਰਦਾ ਵੀ ਹਰ ਫੀਲਡ 'ਚ ਉਹ ਅੱਗੇ ਜਾਣ।
ਕਿਹੜੀ ਗੇਮ 'ਚ ਕਿਹੜੇ ਕੀ ਕੀ ਲੈ ਕੇ ਆਏ ਹੋ?
ਮੈਂ ਹੈ- ਮੇਰਾ ਹੈਮਰ ਥਰੋ, ਡਿਸਕਸ, ਸ਼ਾਟ ਪੁੱਟ ਤੇ ਜੈਵਲਿਨ ਥਰੋ।
ਕਿੰਨੇ ਗੋਲਡ ਤੇ ਮੈਂ ਕੀ ਹੈ?
ਮੇਰੇ ਤਿੰਨ ਗੋਲਡ ਤੇ ਇੱਕ ਬ੍ਰੌਂਜ਼ ਮੈਡਲ ਆ।
ਕੀ ਮੈਸੇਜ ਦੇਣਾ ਚਾਹੋਗੇ ਤੁਸੀਂ ਯੂਥ ਨੂੰ?
ਬਸ ਇਹੀ ਵੀ ਖੇਡਾਂ ਦੇ ਵਿੱਚ ਅੱਗੇ ਵਧੋ, ਖੇਡਾਂ ਤੁਹਾਨੂੰ ਬਹੁਤ ਕੁਝ ਦਿੰਦੀਆਂ ਨੇ, ਤੁਹਾਨੂੰ ਬਹੁਤ ਉੱਪਰ ਲੈ ਕੇ ਜਾਂਦੀਆਂ ਨੇ, ਹਰ ਫੀਲਡ ਦੇ ਵਿੱਚ ਉਹ ਅੱਗੇ ਵਧ ਸਕਦੇ ਨੇ।
ਇੱਕ ਪ੍ਰਾਪਤੀ ਕਰਕੇ ਆਈ ਹੈ, ਮਾਣ ਮੱਤੀ ਪ੍ਰਾਪਤ ਹੋਈ ਹੈ।
ਮੈਂ ਦੱਸ ਨਹੀਂ ਸਕਦਾ ਅੱਜ ਸਾਨੂੰ ਜਿੰਨੀ ਖੁਸ਼ੀ ਹੋਈ ਹੈ ਵੀ ਸਾਡੇ ਸ਼ਹਿਰ ਦੀ ਲੜਕੀ, ਸਾਡੀ ਅਨਮੋਲ ਬੇਟੀ ਸਮੁੰਦਰੀ ਸਟਾਰ ਹਰਜਿੰਦਰ ਸਿੰਘ ਜੀ ਦੋਰਾਹੇ ਤੋਂ ਵਰਲਡ ਦੇ ਵਿੱਚੋਂ ਤਿੰਨ ਕਾਂਸੇ ਔਰ ਗੋਲਡ ਮੈਡਲ ਲੈ ਕੇ ਆਏ ਹਨ, ਤਿੰਨ ਗੋਲਡ, ਸੌਰੀ, ਤਿੰਨ ਗੋਲਡ ਲੈ ਕੇ ਆਏ। ਸਾਨੂੰ ਬਹੁਤ ਹੀ ਖੁਸ਼ੀ ਹੈ ਜਿਹਨੇ ਸਾਡੇ ਦੋਰਾਹੇ ਦਾ ਨਾਮ, ਸਾਡੇ ਪੰਜਾਬ ਦਾ ਨਾਮ, ਸਾਡੇ।
ਇੰਡੀਆ ਦਾ ਨਾਮ ਰੋਸ਼ਨ ਕੀਤਾ ਹੈ। ਅਮਰੀਕਾ ਵਿੱਚ ਜਾ ਕੇ ਇੰਨੀ ਮੱਲ ਮਾਰਨੀ, ਤੇਰਾਂ ਕੁੜੀਆਂ ਪੰਜਾਬ ਚੋਂ ਗਈਆਂ ਨੇ, ਜਿਹਨਾਂ ਚੋਂ ਕੁੜੀ ਸਾਡੀ ਫਸਟ ਆਈ ਹੈ। ਮੈਂ ਇਸ ਨੂੰ, ਇਹਦੇ ਪਰਿਵਾਰ ਨੂੰ, ਸਾਰੇ ਸ਼ਹਿਰ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਯੂਥ ਨੂੰ ਇਹ ਸੁਨੇਹਾ ਦਿੰਦਾ ਵੀ ਨਸ਼ੇ ਛੱਡੋ ਤੇ ਇਸ ਤਰ੍ਹਾਂ ਦੀ ਲੜਕੀ ਵਾਂਗੂ ਹਿੰਮਤ ਕਰਕੇ, ਤਗੜੇ ਹੋ ਕੇ ਦੇਸ਼ ਦੇ ਵਿੱਚ ਆਪਣਾ ਨਾਮ ਰੋਸ਼ਨ ਕਰੋ।
ਹੁਣ ਆਧਾਰ ਕਾਰਡ ਅਪਡੇਟ ਅਤੇ ਹੋਰ ਬਹੁਤ ਸਾਰੀਆਂ ਜ਼ਰੂਰੀ ਸੇਵਾਵਾਂ ਇੱਕੋ ਥਾਂ ਤੇ। ਬੇਦੀ ਸਮਾਰਟ ਸੋਲਿਊਸ਼ਨ, ਮਲੇਰਕੋਟਲਾ ਰੋਡ, ਖੰਨਾ ਵਿਖੇ। ਆਧਾਰ ਕਾਰਡ ਵਿੱਚ ਘਰ ਦਾ ਪਤਾ, ਪਿਤਾ ਪਤੀ ਦਾ ਨਾਮ ਅਤੇ ਮੋਬਾਈਲ ਨੰਬਰ ਅਪਡੇਟ ਕਰਵਾਓ। ਗੁੰਮ ਹੋਇਆ ਪੈਨ ਕਾਰਡ ਮੁੜ ਪ੍ਰਾਪਤ ਕਰਵਾਓ। ਗੁੰਮ ਹੋਇਆ ਸੀ ਗੱਡੀ ਦੀ ਰਜਿਸਟ੍ਰੇਸ਼ਨ ਸਰਟੀਫਿਕੇਟ ਮੁੜ ਪ੍ਰਾਪਤ ਕਰਵਾਓ। ਹਰ ਗੱਡੀ ਦਾ ਇੰਸ਼ੋਰੈਂਸ ਤੇਜ਼ੀ ਅਤੇ ਭਰੋਸੇ ਨਾਲ ਕਰਵਾਓ। ਸਾਰੀਆਂ ਸੇਵਾਵਾਂ ਸੌਖੀਆਂ, ਭਰੋਸੇਯੋਗ ਅਤੇ ਸਮੇਂ ਸਿਰ। ਅੱਜ ਹੀ ਸੰਪਰਕ ਕਰੋ। ਬੇਦੀ ਸਮਾਰਟ ਸੋਲਿਊਸ਼ਨ, ਤੁਹਾਡੀਆਂ ਸਾਰੀਆਂ ਦਸਤਾਵੇਜ਼ ਅਤੇ ਇੰਸ਼ੋਰੈਂਸ ਦੀਆਂ ਲੋੜਾਂ ਲਈ ਇੱਕ ਹੱਲ।